ਇਈ ਮਾਨਾਂ ਦਾ ਟੋਲਾ ਇਕੱਠਾ ਹੋਇਆ ਸਟੇਜ ਤੇ ਖਲੋ ਕੇ ਕਦੀ ਗੱਲਾਂ ਕਰੂਗਾ ਆ ਚੀਜ਼ ਆ ਉਹ ਮੁੱਖ ਮੰਤਰੀ ਆ ਡਾਂਗਰ ਪੰਜਾਬ ਚਲਾ ਜੇ ਤੇਰੀ ਮਾਂ ਦਾ ਦੁੱਧ ਪੀਤਾ ਤੂੰ ਬਣਾ ਕਾਂਗਰਸੀਏ ਦੇ ਪਰਚੇ ਅਸੀਂ ਅੰਦਰ ਜਾਵਾਂਗੇ ਕਦੀ ਕਿਆ ਨਾ ਇਹਦੀ ਫਾਈਲ ਪਈ ਆ ਕੱਢ ਕੇ ਫੜਾ ਉਹ ਕਾਦੇ ਲਈ ਰੱਖੀ ਆ ਫਾਈਲ ਤੇਰੇ ਕੋਲੋਂ 4 ਦਿਨ ਨਹੀਂ ਜੇਲ੍ਹ ਚ ਬੈਠਿਆ ਜਾਣਾ ਕੁਆਇੰਦਰ ਚੱਲੇ ਉਹ ਜੇਲ੍ਹ 'ਚ ਨਹੀਂ ਚੂਹੇ ਬੰਦ ਹੋਣੇ ਸਮਝ ਗਏ ਨਾ ਤੁਸੀਂ ਕਲਾਕ ਕਰਦਾ ਉਹ ਪੰਜਾਬ ਵੇਖ ਪੰਜਾਬ ਦੀ ਬਰਬਾਦੀ ਵੇਖ ਪੰਜਾਬ 'ਚ ਗੈਂਗਸਟਰ ਕਿੰਨੇ ਫਿਰਦੇ ਨੇ ਤੇਰਾ ਉਹਨਾਂ ਵੱਲ ਧਿਆਨ ਨਹੀਂ ਤੇਰਾ ਦਿੱਲੀ ਵਾਲਿਆਂ ਵੱਲ ਧਿਆਨ ਹੈ ਉਹਨਾਂ ਦੀ ਅਯਾਸ਼ੀ ਵੱਲ ਧਿਆਨ ਹੈ ਪਰਦਾਨ ਜੀ ਇੱਕ ਹੋਰ ਲੁੱਟਣ ਲੱਗੇ ਜੇ ਪੰਜਾਬ ਨੂੰ ਕੱਲ ਤੁਸੀਂ ਕਹਿੰਦਾ ਬੁਲਾਕਾਂ ਦੇ ਵਿੱਚ 4.5 ਲੱਖ ਦਾ ਬੰਦਾ ਰੱਖਾਂਗੇ ਇਹਦੇ ਅਗੇਂਸਟ ਖੜੇ ਹੋ ਜੋ ਵਾਲਾ ਜਿਵੇਂ ਅੰਗਰੇਜ਼ਾਂ ਨੇ ਪੰਜਾਬ ਲੁੱਟਿਆ ਸੀ ਹਿੰਦੁਸਤਾਨ ਲੁੱਟਿਆ ਸੀ ਆ ਦਿੱਲੀ ਦਾ ਪਘੋੜਾ ਉਥੋਂ ਕੱਢਿਆ ਇਹ ਪੰਜਾਬ ਨੂੰ ਲੁੱਟਣ ਲੱਗਾ ਮੈਂ ਅਫਸਰਾਂ ਨੂੰ ਕਹਿਣਾ ਚਾਹੁੰਦਾ ਤੁਸੀਂ ਇਹਨਾਂ ਦੇ ਕਹਿਣ ਤੇ ਗੰਡਾ ਦੇ ਰਹੇ ਹੋ ਕੋਲੋਂ ਮੂੰਹ ਨਾਲ ਨਹੀਂ ਖੁੱਲਣੀਆਂ ਸੁਆਰੀ ਬੈਠੀ ਸਾਰੀ ਲੀਡਰਸ਼ਿਪ ਤੁਹਾਨੂੰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਪਹਿਲਾਂ ਇਹ ਕਰੀਏ ਕਿ ਜਿਹੜਾ ਅਫੀਸਰ ਕਿਸੇ ਦੇ ਕਹਿਣ ਤੇ ਗਲਤ ਕੰਮ ਕਰਦਾ ਉਹਦੇ ਤੇ ਸਭ ਤੋਂ ਪਹਿਲਾਂ ਪਰਚਾ ਹੋ ਕੇ ਜੇਲ੍ਹ ਚ ਉਹ ਦੇਣਾ ਚਾਹੀਦਾ ਆ ਲੈਂਡ ਪੁਲਿਕ ਪਾਲਿਸੀ ਇਹ ਕਿੰਨੇ ਕੀਤੀ ਆ ਇਹ ਪੰਜਾਬ ਦੇ ਚੀਫ ਸਕੱਟਰੀ ਨੇ ਕੀਤੀ ਆ ਕੋਈ ਅਫੀਸਰਾਂ ਦੇ ਅਗੇਂਸਟ ਬੋਲੋਗੇ ਤੇ ਪੰਜਾਬ ਬਚੇਗਾ ਇਸ ਚੀਫ ਸੈਕਟਰੀ ਦੇ ਤੇ ਜਦੋਂ ਸਰਕਾਰ ਆਈ ਸਭ ਤੋਂ ਪਹਿਲਾਂ ਜੋ ਕੋਈ ਪਰਚਾ ਹੋਏਗਾ ਤੇ ਇਸ ਚੀਫ ਸੈਕਟਰੀ ਦੇ ਉੱਤੇ ਬਾਈ ਨੇਮ ਪਰਚਾ ਹੋਏਗਾ ਕਿ ਤੂੰ ਪਣੀ ਲੁੱਟਣ ਲੱਗਾ ਸੀ ਉਜਾੜਨ ਲੱਗਾ ਸੀ ਅਡਾਕ ਸਾਹਿਬ ਹੁਣੇ ਗੱਲ ਜੀ ਇਹਨਾਂ ਨੇ ਮੈਂ ਐਲਓਪੀ ਸਾਹਿਬ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਅਸੈਂਬਲੀ ਚ ਬੋਲਿਆ ਨਾ ਟੈਂਡਰ ਹੀ ਨਹੀਂ ਲਾਏ ਤੇ ਦਿੱਲੀ ਵਾਲਿਆਂ 800 ਕਰੋੜ ਰੁਪਏ ਵਾਪਸ ਲੈ ਗਏ ਟੈਂਡਰ ਇਸ ਕਰਕੇ ਨਹੀਂ ਲੱਗੇ ਕਿ ਇਹਨਾਂ ਦੀ ਕਮਿਸ਼ਨ ਦੀ ਸੈਟਿੰਗ ਮੈਨੂੰ ਅੱਜ ਵੀ ਯਾਦ ਆ ਕਿ ਜੇ ਹਿੰਦੁਸਤਾਨ ਦੀ ਆਜ਼ਾਦੀ ਮਿਲੀ ਤੇ ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਸੀ ਉਹ ਪੰਜਾਹ ਸੀਗੀਆਂ 122 ਕੇ 23 ਫਾਂਸੀਆਂ ਲੱਗੀਆਂ ਉਹਦੇ ਚ 90 ਪੰਜਾਬੀ ਸੀਗੇ ਕੌਣ ਪੁੱਛ ਸਕਦਾ ਆ ਮੈਨੂੰ ਹੁਣੇ ਤੁਹਾਡੇ ਮਿਲ ਬੈਡ ਵਾਲੇ ਵਿਖੇ ਦੇ ਡਾਇਰੈਕਟਰ ਮਿਲ ਦੇ ਵੇਖਣ ਗਏ ਸੀ ਉਹ ਜੇਲ੍ਹ ਦੇ ਸੀ ਹਟਸੀਆ ਕਰ ਸੀ ਥਾਣੇ ਤਸੀਹਾ ਕਰ ਆਮ ਆਪੀ ਪਾਰਟੀ ਨੇ ਬਣਾਏ ਨੇ ਝੂਠੇ ਪਰਚਿਆਂ ਦੇ ਨਾਲ ਇਹ ਪੁਲਿਸ ਵਾਲੇ ਇਹ ਨੋਟ ਕਰ ਲੋ ਇਹ ਮਤ ਖਿਆਲ ਕਰੋ ਕਿ ਤੁਸੀਂ ਮੀਟਿੰਗ ਚ ਕਿਹਾ ਸੀ ਕਮਿਸ਼ਨ ਪਠਾਵਾਂਗੇ ਕਮਿਸ਼ਨ ਨਹੀਂ ਬੈਠੇਗਾ ਜਿਹੜਾ ਪਰਚਾ ਗਲਤ ਹੋਇਆ ਕਰ ਕੀਤੀ ਜਾਏਗੀ ਵਿਆਸੀ ਬਣਾ ਕੇ ਇਹ ਲੋਕ ਰਾਜਿਆ ਇਹ ਪੁਲਿਸ ਨੂੰ ਸਾਡੇ ਕੋਲ ਟੈਕਸ ਲਾ ਕੇ ਇਹਨਾਂ ਨੂੰ ਕਿਹਦੀਆ ਪੱਗਾਂ ਨਾ ਲਾਓ ਇਹ ਲੁੱਟਣ ਵਾਲਿਆਂ ਦਾ ਧਿਆਨ ਕਰੋ ਜਿਹੜੇ ਲੁੱਟ ਕੇ ਪੰਜਾਬ ਨੂੰ ਖਾ ਰਹੇ ਨੇ ਧਿਆਨ ਕਰੋ ਕਿ ਇੰਡਸਟਰੀ ਕਿਉਂ ਨਹੀਂ ਪੰਜਾਬ ਚ ਆ ਰਹੀ ਤੁਹਾਡੇ ਮੁੱਖ ਮੰਤਰੀ ਤੈਨੂੰ ਸ਼ਰਮ ਆਉਣੀ ਚਾਹੀਦੀ ਆ ਗੋਿਆਣੇ ਦੇ ਵਿੱਚ ਮੱਧਿਆ ਪ੍ਰਦੇਸ਼ ਦਾ ਮੁੱਖ ਮੰਤਰੀ 15000 ਕਰੋੜ ਦੀ ਇੰਡਸਟਰੀ ਲੈ ਕੇ ਚਲਾ ਗਿਆ ਮੱਧਿਆ ਪ੍ਰਦੇਸ਼ ਦੇ ਵਿੱਚ ਤੇ ਤੇਰੇ ਕੋਲ ਤੇ 15 ਰੁਪਏ ਦੀ ਨਹੀਂ ਲੱਗ ਰਹੀ ਤੈਨੂੰ ਸਾਰਾ ਦਿਨ ਮਜ਼ਾਕ ਕਰਨੇ ਜਾਂ ਲੋਕਾਂ ਦੇ ਉੱਤੇ ਗਲਤ ਤਾਨੇ ਕੱਸ਼ਣੇ ਉਹ ਛੱਡ ਇਹ ਕਹਿਣਾ ਚਾਹੁੰਦਾ ਅੱਜ ਜਿਸ ਸ਼ਹੀਦੀ ਦੀ ਧਰਤੀ ਦੇ ਖੜੇ ਹੋਏ ਆ ਇਥੋਂ ਪ੍ਰਣ ਕਰੀਏ ਕੁਰਾਕ ਖੋਜ ਮਟਾ ਦੇਣਾ ਦੁਬਾਰਾ ਕੋਈ ਜੁਰਤ ਨਾ ਕਰ ਸਕੇ ਪੰਜਾਬ ਨੂੰ ਲੁੱਟਣ ਲਈ ਤੋਂ ਗੁਰਕੇੜੇ ਸੋਨ ਦੀ ਗੱਲ ਕਰਦਾ ਛੱਡ ਪਰ ਇਹੋ ਜਿਹੇ ਨਾਂ ਹੀ ਨਹੀਂ ਲਈਦੇ ਇਹਦੇ ਪਤਾ ਨਹੀਂ ਬਰਸਾਟਾ ਆਫੇ ਵੜ ਜਾਣੇ ਇਹ ਲੱਭਣੇ ਹੀ ਨਹੀਂ ਤੁਸੀਂ ਵੇਖਿਓ ਇਲੈਕਸ਼ਨ ਆਉਣ ਦਿਓ ਬੱਲਵਾਂ ਸਾਹਿਬ ਤੁਸੀਂ 30 32 ਕਹਿੰਦੇ ਹੋ ਇਹ ਤੁਹਾਨੂੰ 92 ਚ ਕੋਈ ਨਹੀਂ ਲੱਭਣਾ ਇਨਾਂ ਦੇ ਇਲੈਕਸ਼ਨ ਹੀ ਨਹੀਂ ਲੜਦੀ ਉਹ ਲੋਕਾਂ ਨੇ ਪਿੰਡਾਂ ਦੇ ਬਾਹਰ ਡਾਂਗਾਂ ਲੈ ਕੇ ਖਲੋਤੇ ਹੋਣਾ ਕਿ ਆਓ ਤੁਹਾਡਾ ਸਵਾਗਤ ਕਰੀਏ ਖਲੋਣਾ ਕਿ ਨਹੀਂ ਖਲੋਣਾ ਇਹ ਇਹ ਹੁਣ ਜਿਹੜਾ ਗੱਲਾਂ ਕਰਦਾ ਇਹਨੂੰ ਕਹਿਣਾ ਚਾਹੁੰਦਾ ਕਿ ਐਤ ਕੀ ਜਦੋਂ ਇਲੈਕਸ਼ਨ ਆਏਗੀ ਵਿਦਰੋਹ ਹੋਏਗਾ ਤੇਰੀ ਬੇਈਮਾਨੀ ਤੇ ਤੇਰੀ ਜ਼ੁਬਾਨ ਦੇ ਅਗੇ ਲੋਕ ਵਿਦਰੋਹ ਕਰਨਗੇ ਤਗੜਾ ਹੋਊ ਕਾਂਗਰਸ ਦਾ ਵਰਕਰ ਹਮੇਸ਼ਾ ਤਗੜਾ ਹੁੰਦਾ ਕਾਂਗਰਸ ਦੇ ਵਰਕਰ ਚ ਕਦੀ ਕਬੀ ਨਹੀਂ ਹੋਈ ਜੇ ਕਦੇ ਪਿੱਠ ਦਿੱਤੀ ਆ ਤੂੰ ਅਸੀਂ ਦਿੱਤੀ ਹੋਏ ਕਿ ਤੁਸੀਂ ਕਦੀ ਨਹੀਂ ਦਿੱਤੀ